ਕਰਦਾ ਖੇਤ ਦਾ? ਕੀ ਕਰਦਾ ਭੈਣ ਦਾ? ਕੀ ਕਰਦਾ?
ਏ ਬਾਈ, ਕੁਝ ਨਹੀਂ।
ਕੀ ਕਰਦਾ?
ਕੁਝ ਨਹੀਂ, ਇਹ ਤਾਂ ਬਾਈ ਸਾਡਾ ਖੇਤ ਹੈ।
ਕੀ ਕਰਦਾ?
ਕਰ ਇੱਧਰ ਲੈ।
ਖੇਤ ਤੇਰਾ ਨਹੀਂ ਪੁੱਤ, ਖੇਤ ਸਾਡਾ ਹੈ।
ਛੱਡ ਦੇ, ਆ ਛੱਡ ਦੇ ਮੱਕੀ।
ਸਾਡਾ ਖੇਤ ਹੈ। ਕੀ ਕਰਦਾ ਖੇਤ 'ਚ?
ਕੀ ਕਰਦਾ ਓਏ?
ਬਾਈ, ਕੁਝ ਨਹੀਂ ਕਰਦਾ।
ਬਾਈ, ਇਹ ਮੈਨੂੰ ਲੱਗਦਾ ਨਾ ਜਿਵੇਂ ਮੁਸਕ ਜਿਹਾ ਮਾਰੀ ਜਾਂਦਾ ਗੰਦਾ ਜਿਹਾ। ਦੇਖੀ, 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 ਦੇਖੀ।
ਓਏ ਬਾਈ, ਓਏ, ਓਏ ਬਾਈ, ਓਏ ਬਾਈ, ਉਧਰ ਨਾ ਜਾ।
ਇਧਰ ਆ, ਇਧਰ ਇਧਰ। ਦੇਖ, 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 ਦੇਖ ਮਾੜਾ ਜਿਹਾ ਕੀ ਹੈ। ਹਾਂ, ਕੀ ਹੈ? ਭੱਜਣ ਨਹੀਂ ਦਿੰਦੇ।
ਮੁਸ਼ਕ ਮਾਰੀ ਨੇ ਬੰਦਾ ਜਿਵੇਂ।
ਦੱਸ, ਦੱਸ ਕੀ ਚੱਕਰ, ਝੂਠ ਨਾ ਬੋਲੀਂ, ਅਸੀਂ ਫੋਨ ਕਰ ਦਿਆਂਗੇ। ਤੂੰ ਆਇਆ ਸਾਡੇ ਖੇਤ। ਹੈਂ, ਅਸੀਂ ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ, ਥੱਲੇ। ਦੱਸ, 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 ਦੱਸ। ਨਹੀਂ, ਨਹੀਂ, ਲੋੜ ਹੀ ਨਹੀਂ। ਲੈ, ਲੈ, ਇੱਥੇ, ਇੱਥੇ।
ਖੜਾ ਹੋ।
ਚੱਲ, ਚੱਲ, ਚੱਲ। ਇੱਥੇ ਬੈਠ, ਇੱਥੇ ਬੈਠ, ਇੱਥੇ ਬੈਠ। ਥੱਲੇ ਬੈਠ, ਥੱਲੇ ਬੈਠ। ਹਾਂ, ਦੱਸ।
ਤੈਨੂੰ ਸ਼ਰਮ ਨਹੀਂ ਆਉਂਦੀ ਯਾਰ ਮਾੜੀ ਮੋਟੀ?
ਖੜਾ, ਖੜਾ, ਪੁੱਛ, ਪੁੱਛ ਉਹਨੂੰ।
0.5 ਲਾ ਲਾ, ਜ਼ੂਮ ਕਰ। ਹਾਂ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਮਾੜੀ ਮੋਟੀ ਯਾਰ?
ਹਾਏ ਬਾਈ।
ਦੱਸ।
ਹਾਏ ਰੱਬਾ।
ਦਮ ਕਿਉਂ ਚੜਾਇਆ ਹੈ? ਮੁਸ਼ਕ ਮਾਰੀ ਜਾਂਦਾ ਜਿਵੇਂ ਬੰਦਾ ਮਰਿਆ ਹੁੰਦਾ ਯਾਰ।
ਮੁਸ਼ਕ ਬਾਈ, ਇਹਨੇ ਬੰਦਾ ਬੁੰਦਾ ਮਾਰਿਆ ਹੈ।
ਪਾਣੀ ਪਿਆ ਦੇ।
ਦੱਬਿਆ ਯਾਰ।
ਤੂੰ ਯਾਰ ਮੈਨੂੰ
ਭੈਣ ਦਾ ਸਾੜੀ ਮੋਟਰ ਤੇ ਕੀ ਕਰਦਾ ਰੇ?
ਮੋਟਰ ਤੇ ਕਰਦਾ?
ਹੈਂ?
ਮੋਟਰ ਤੇ ਕਰਦਾ?
ਓ ਬਾਈ ਓਏ।
ਨੇਰਾ ਦੇਖ ਕੇ ਵੀ ਹੁਣ ਤਾਂ ਦਿਨ ਛਿਪ ਗਿਆ।
ਓਏ।
ਹੈਂ?
ਓਏ, ਉਹ ਤਾਂ ਮੇਰਾ ਭਾਈ ਚਾੜਤਾ ਹੋ ਗਿਆ।
ਹੈਂ?
ਓਏ, ਮੇਰਾ ਭਾਈ, ਭਾਈ।
ਨਾ, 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 ਨਾ।
ਝੂਠ ਨਾ ਬੋਲ, ਚਰੀ ਦੇ ਵਿੱਚ ਤੂੰ ਕੀ ਕਰਨ ਆਇਆ ਸੀਗਾ? ਸਾਰੀ ਗੱਲ ਦੱਸ ਸਾਨੂੰ।
ਇੱਕ ਮਿੰਟ, ਭਾਈ ਕਹਿਣਾ, ਤੇਰੇ ਕੋਲ ਜ਼ਮੀਨ ਕਿੰਨੀ ਹੈ? ਹੈ ਨਹੀਂ ਗੀ? ਹੈ ਨਹੀਂ?
ਵੀਰੇ, ਇਹ ਤਾਂ ਕੋਈ ਹੋਰ
ਫਿਰ ਭਾਈ ਮਕਲਾਬੇ ਨਾਲ ਚਾੜਦਾ ਤੈਨੂੰ, ਤੇਰਾ ਕੋਈ ਦੁਸ਼ਮਣ?
ਬਾਈ, ਕੋਈ ਹੋਰ ਸੰਬੰਧ, ਕੋਈ ਚੱਕਰ ਲੱਗਦਾ। ਦੱਸ, ਦੱਸ।
ਗੱਲ ਦੱਸ।
ਫੋਨ ਲਾਇਆ।
ਥਾਣੇ ਫੋਨ ਨਹੀਂ ਲਾਉਂਦਾ।
ਥਾਣੇ ਨਹੀਂ ਲਾ ਹੈ?
ਮੈਂ ਤਾਂ ਆਪ ਕਰੂੰਗਾ।
ਐ ਕਰ, ਸਰਪੰਚ ਨੂੰ ਫੋਨ ਲਾ ਆਪਣੇ ਮੁਖਤਿਆਰ ਨੂੰ।
ਬਾਈ, ਓਏ ਬਾਈ, ਓਏ, ਓਏ, ਮੇਰੇ ਨਾਲ ਨਜਾਇਜ਼ ਸੰਬੰਧ ਸੀ ਕਿਸੇ ਨਾਲ।
ਅੱਛਾ।
ਹਾਂ।
ਕਿਹਦੇ ਨਾਲ ਸੀ?
ਕੁੜੀ ਨਾਲ, ਬਹੂ ਨਾਲ ਕਿਸੇ ਨਾਲ।
ਕਿਹਦੀ ਸੀ ਉਹ? ਕਿ ਪਿੰਡੋਂ ਸੀਗੀ?
ਹਾਂ, ਬਾਈ।
ਅੱਛਾ, ਠੀਕ ਹੈ।
ਹਾਂ।
ਦੱਸ, ਸਾਰਾ ਕੁਝ ਦੱਸ।
ਉਹ ਗੱਡੀ ਚਾੜਤਾ ਬਾਈ।
ਬੰਦਾ ਉਹਦਾ ਘਰ ਵਾਲਾ?
ਹਾਂ, ਹਾਂ।
ਉਹਦਾ ਘਰ ਵਾਲਾ?
ਹਾਂ ਬਾਈ, ਹਾਂ।
ਅੱਛਾ, ਜਨਾਨੀ ਦੇ ਨਾਲ ਰਲ ਕੇ ਮਾਰਿਆ?
ਹਾਂ ਬਾਈ।
ਜਨਾਨੀ ਕੌਣ ਸੀ?
ਬਾਈ, ਬਾਈ।
ਨਾਂ ਦੱਸ, ਉਹ ਜਨਾਨੀ ਦਾ ਕੀ ਨਾਂ ਹੈ?
ਓ ਬਾਈ।
ਦੱਸ।
ਹੈਗਾ ਸੀਗਾ ਬਾਈ।
ਹੈਂ?
ਹੈਗਾ ਸੀ ਬਾਈ। ਓ ਬਾਈ।
ਐਂ ਦੱਸ ਪੁੱਤ, ਜਨਾਨੀ ਦਾ ਨਾਂ ਬੋਲ, ਕੀ ਹੈ?
ਤੈਨੂੰ ਸ਼ਰਮ ਨਹੀਂ ਆਉਣੀ ਚਾਹੀਦੀ?
ਕੋਮਲ ਸੀ ਬਾਈ, ਕੋਮਲ ਸੀ ਬਾਈ।
ਅੱਛਾ, ਕੋਮਲ ਸੀ।
ਹਾਂ।
ਮੇਰਾ ਸਾਲਾ, ਤੈਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਮਾੜੀ ਮੋਟੀ?
ਅੱਛਾ।
ਕੋਮਲ, ਕੋਮਲ ਸੀ ਬਾਈ।
ਦੱਸੀ ਚੱਲ।
ਹਾਂ, ਹਾਂ।
ਹਾਏ। ਤੈਨੂੰ ਮਾੜੀ ਮੋਟੀ ਯਾਰ, ਦੇਖ ਲੈ ਤੂੰ ਯਾਰ।
ਹਾਏ ਰੱਬਾ।
ਥਾਣੇ ਫੋਨ ਲਾ ਲਾ।
ਹਾਏ।
ਉਹ ਬਾਈ ਵਰਗੇ ਆਈ ਗਏ ਬਾਈ, ਬਾਈਆਂ ਨੂੰ ਮਾੜਾ ਬੋਲ ਯਾਰ।
ਹਾਂ। ਓ ਬਾਈ, ਬਚਾ ਲਓ ਓਏ।
ਅੱਛਾ, ਅੱਛਾ।
ਬਚਾ ਲਓ।
ਅੱਛਾ, ਅੱਛਾ।
ਕਰਿਆ ਨੌ ਵਿੱਚ ਆਊ ਆਪਣਾ ਯਾਰ, ਬੌਲੀਆਂ ਗੱਲਾਂ ਕਰਦਾ ਬੂਟੇ।
ਨਹੀਂ, ਨਹੀਂ, ਮੇਰੀ ਗੱਲ ਸੁਣ। ਤੂੰ ਸਾਡੇ ਖੇਤ ਕੀ ਕਰਨ ਆਇਆ? ਤੈਨੂੰ ਭੈਣ ਚੋਦ ਲਾਸ਼ ਇੱਥੇ ਦੱਬਣੀ ਸੀਗੀ?
ਓ ਬਾਈ।
ਦੱਸ, ਖੜਾ, ਖੜਾ ਕਰ ਇਹਨੂੰ। ਪੁੱਛ ਕਿੱਥੇ
ਇੱਕ ਮਿੰਟ, ਮੇਰੀ ਗੱਲ ਸੁਣ ਲੈ। ਜੇ ਕੋਈ ਪੁੱਛੂ, ਜੇ ਤੈਨੂੰ ਕੋਈ ਗੱਲ, ਸਾਰੀ ਇਨਕੁਆਇਰੀ ਤੇਰੀ ਹੁਣ ਹੋਊਗੀ।
ਇਹਨੂੰ ਪੁੱਛ ਕਿੱਥੇ।
ਸੁਣ ਇੱਕ ਮਿੰਟ, ਇਨਕੁਆਇਰੀ ਤੇਰੀ ਹੋਊ, ਸਾਡਾ ਨਾਂ ਨਹੀਂ ਆਉਣਾ ਚਾਹੀਦਾ ਵੀ ਉਹ ਆਏ ਸੀ ਜਾਂ ਕੁਛ ਆਏ ਸੀ।
ਨਹੀਂ, ਆਪਣੀ ਕਿਵੇਂ ਨਾ ਆਜੂ ਯਾਰ, ਵੀਡੀਓ ਬਣਾਈ ਤਾਂ ਜਾਂਦੇ ਯਾਰ।
ਅਸੀਂ ਸਬੂਤ ਬਣਾ ਲਿਆ।
ਬਾਈ, ਮੈਂ ਤਾਂ ਟੁਕੜੇ ਟੁਕੜੇ ਕਰਕੇ ਦੱਬੇ ਨੇ, ਕਈ ਤੇ ਕੋਈ ਕਿਤੇ, ਕੋਈ ਕਿਤੇ।
ਅੱਛਾ।
ਹਾਂ।
ਤੈਨੂੰ ਯਾਰ ਮਾੜੀ ਮੋਟੀ ਵੀ ਨਹੀਂ ਸ਼ਰਮ ਚਾਹੀਦੀ ਹੈਗੀ ਯਾਰ।
ਟੁਕੜੇ ਟੁਕੜੇ।
ਮੈਂ ਕਰਦਾ ਗੱਲ, ਤੂੰ ਬਾਈ ਆਇਆ, ਬਾਈ ਨੂੰ ਸਮਝਾ।
ਕਰ ਦਿਆਂਗੇ।
ਮੈਂ ਤਾਂ ਟੁਕੜੇ ਕਰ ਕਰ ਦੱਬਤੇ ਬਾਈ ਯਾਰ।
ਅੱਛਾ।
ਹਾਂ।
ਇਹ ਤੈਨੂੰ ਸਾਰਾ ਖੇਤ, ਸਾਡਾ ਖੇਤ ਹੈ ਤੈਨੂੰ?
ਓ ਬਾਈ, ਓ ਬਾਈ ਯਾਰ, ਬਖਸ਼ ਲਓ ਓਏ, ਓਏ ਬਖਸ਼ ਲਓ।
ਆ ਰੱਸਾ ਫੜਾ ਬਾਈ ਨੂੰ, ਬਾਈ ਨੂੰ।
ਓ ਬਾਈ, ਰੱਸੇ ਨਾਲ ਨਾ ਬੰਨ੍ਹ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਆਪਾਂ ਯਾਰ ਕਾਨੂੰਨ ਬੂਟੇ, ਤੈਨੂੰ ਮੈਂ ਕਿੰਨੇ ਵਾਰੀ ਕਿਹਾ ਕਾਨੂੰਨ ਹੱਥ 'ਚ ਨਾ ਲਿਆ ਕਰ ਵੀਰੇ, ਆਪਾਂ ਕੋਈ ਫਾਇਦਾ ਨਹੀਂ।
ਹਾਏ।
ਉਰੇ ਬਹਿ ਜਾ, ਸਾਰਾ ਕੁਝ ਪੁਲਿਸ ਆਪ ਕਰੂ। ਆਪਾਂ ਆਪਣਾ ਕੰਮ ਹੈ, ਆਪਾਂ ਵੀਡੀਓ ਦਾ ਸਬੂਤ ਬਣਾਉਣਾ।
ਇਹ ਦੱਸ ਵੀ ਕੁੜੀ ਇਹਨੂੰ ਮਾੜਾ ਜਿਹਾ ਪੁੱਛ ਵੀ ਕਿੰਨਾ ਚਿਰ ਹੋ ਗਿਆ ਉਹਦੇ ਨਾਲ ਨਜਾਇਜ਼ ਸੰਬੰਧ ਸੀ ਤੇਰੇ ਨਾਲ?
ਕਿੰਨਾ ਟਾਈਮ ਹੋ ਗਿਆ?
8 ਸਾਲ ਬਾਈ।
ਹੈਂ?
8 ਸਾਲ।
8 ਸਾਲ, ਸ਼ਰਮ
ਕੁੱਟਦਾ ਸੀ ਬਾਈ।
ਹੈਂ?
ਕੁੱਟਦਾ ਸੀ।
ਕੌਣ?
ਮੇਰੀ ਬਹੂ ਨੂੰ ਕੁੱਟਦਾ ਸੀ।
ਸਾਲਿਆ, ਬਹੂ ਤੇਰੀ ਸੀ ਕਿ ਬਹੂ ਉਹਦੀ ਸੀ?
ਬਾਈ।
ਤੂੰ ਸਾਲਾ ਲੱਗਦਾ ਬਹੂ ਉਹਦੀ ਸੀ?
ਪਿਆਰ ਤਾਂ ਮੈਂ ਵੀ ਕਰਦਾ ਸੀ।
ਨਹੀਂ, ਜੇ ਪਿਆਰ ਕਰਦਾ ਸੀ ਤੇ ਮਤਲਬ ਕੀ ਉਹਨੂੰ ਮਾਰਨਾ ਸੀ ਤੂੰ?
ਬਾਈ ਯਾਰ, ਹਵਾ ਕਰਦਾ ਸੀ, ਮੈਂ ਮਾਰਤਾ ਯਾਰ।
ਅੱਛਾ।
ਮੈਂ ਉਹਦੀ ਲੱਤ ਕਿਤੇ ਦੱਬਤੀ, ਬਾਂਹ ਕਿਤੇ।
ਅੱਛਾ।
ਕਿਤੇ ਕੁੱਤੇ ਨੂੰ ਖਵਾਤਾ।
ਅੱਛਾ, ਇਕੱਲੇ ਨੇ ਮਾਰਿਆ ਕਿ ਨਾਲ ਬੰਦੇ ਸੀਗੇ?
ਨਾ ਨਾ, ਇਕੱਲੇ ਸੀ ਬਾਈ।
ਝੂਠ ਨਾ ਬੋਲ, ਇਕੱਲਾ ਬੰਦਾ ਕੰਮ ਹੀ ਨਹੀਂ ਕਰ ਸਕਦਾ ਯਾਰ ਇਹ।
ਇਹ ਮੈਨੂੰ ਦੱਸਾਂ ਗੱਲ ਕੀ ਹੋਣੀ, ਇਹ ਉੱਥੋਂ ਲਿਆਇਆ ਟੋਕਰੇ 'ਚ ਪਾ ਕੇ ਬੰਦੇ ਨੂੰ।
ਅੱਛਾ।
ਉਰੇ ਆ ਕੇ ਇਹਨੇ ਇਕੱਲੇ ਨੇ ਦੱਬਿਆ ਹੋਣਾ, ਇਹ ਹੋ ਸਕਦਾ ਹੈ। ਉੱਥੋਂ ਇਹ ਤਿੰਨ ਚਾਰਾਂ ਨੇ ਮਾਰਿਆ।
ਮੈਂ ਵੇਖਿਆ ਮੁਸਕੇ ਕਾਹਦਾ ਮਰੀ ਜਾਂਦਾ ਯਾਰ, ਮੈਂ ਪੱਠੇ ਵੱਢਣ ਆਇਆ ਸੀ। ਹਾਂ, ਉਹ ਆਪਣਾ ਉਹ ਸੀਰੀ ਆ ਬਾਈ, ਪੱਠੇ ਦੋਨੇ ਜਣੇ ਆਏ ਸੀਗੇ। ਤੇ ਮੈਂ ਜਦੋਂ ਦੇਖਿਆ ਯਾਰ, ਮੈਂ ਕਿਹਾ ਮੁਸਕਿਆ ਕਾਹਦਾ ਮਰੀ ਜਾਂਦਾ, ਮੈਂ ਦੇਖਿਆ ਚਿਹਰੇ ਦੇ ਵਿੱਚ ਖੜਕਾ ਹੋਇਆ, ਮੈਂ ਕਿਹਾ ਕੋਈ ਕੁੱਤਾ ਬਿੱਲਾ ਹੋਊ, ਜਦੋਂ ਦੇਖਿਆ, ਅੱਛਾ, ਉੱਥੋਂ ਆ ਕੇ ਫੜ ਲਿਆ ਇਹਨੂੰ।
ਹਾਏ।
ਹਾਂ। ਮਾੜੀ ਮੋਟੀ ਤਾਂ ਯਾਰ ਸ਼ਰਮ ਚਾਹੀਦੀ ਹੈ ਯਾਰ, ਕਿਸੇ ਦੀ ਕਤਲ ਕਰਤਾ ਨਹੀਂ।
ਤੇਰਾ ਵੀ ਵਿਆਹ ਹੋਇਆ?
ਹੋਇਆ ਬਾਈ।
ਬਾਲ ਬੱਚੇ ਕਿੰਨੇ ਆ?
ਹੈਗੇ ਨੇ ਬਾਈ ਤਿੰਨ ਬੱਚੇ।
ਤਿੰਨ ਕਿਹੜੇ, ਕੀ ਕੀ ਹੈ?
ਬਾਈ ਤਿੰਨੇ ਮੁੰਡੇ ਨੇ।
ਤਿੰਨੇ ਮੁੰਡੇ ਆ?
ਹਾਂ।
ਤੇ ਤੇਰਾ ਮਾਂ ਪਿਓ?
ਇੱਕ ਮਿੰਟ।
ਹੈਗੇ ਨੇ ਬਾਈ।
ਜੇ ਤੇਰੀ ਕਿਸੇ ਨਾਲ ਬਣਦੀ, ਤੇਰੇ ਘਰ ਵਾਲੇ ਦੀ ਬਣਦੀ ਹੋਊ।
ਬਣਦੀ ਪੱਕਾ।
ਬਣਦੀ ਹੋਊ, ਜੇ ਹੁਣ
ਉਹਨੂੰ ਪਤਾ?
ਕਿਉਂ ਬੋਲਦਾ ਯਾਰ ਤੂੰ?
ਤੈਨੂੰ ਮਾਰੇ।
ਤੇ ਹੋਰ ਤੈਨੂੰ ਸਰੋਪਾ ਪਾ ਦਈਏ ਅਸੀਂ।
ਹੈਂ? ਜੇ ਤੈਨੂੰ ਮਾਰੇ ਕੋਈ ਫੇਰ?
ਨਹੀਂ, ਹੋਰ ਤੈਨੂੰ ਸਰੋਪਾ ਪਾ ਦਈਏ ਅਸੀਂ।
ਫਿਰ ਬਈ ਯਾਰ ਐਂ ਕਿਉਂ ਬੋਲਦਾ ਯਾਰ?
ਅੱਛਾ।
ਨਾ, ਫਿਰ ਜੇ
ਤੇ ਤੂੰ ਮਾਰੀ ਦਿੱਤੀ ਅਗਲੇ ਦੀ ਯਾਰ।
ਹੈਂ, ਤੇਰੇ ਬੰਦਾ ਮਾਰਦਾ ਅਗਲੇ ਦਾ।
ਬਈ ਯਾਰ ਫਿਰ ਮੈਂ
ਉਹਦੀ ਮਾਂ ਦਾ ਪੁੱਤ ਆ ਉਹ ਵੀ ਕਿਸੇ ਦਾ।
ਖੜ ਜਾ ਜੀ, ਗੱਲ ਸੁਣਦੇ ਆ, ਦੱਸ ਦੱਸ।
ਫਿਰ ਮੈਂ ਵੀ ਪਿਆਰ ਕਰਦਾ ਸੀ ਬਈ।
ਤੇ ਪਿਆਰ ਚ ਮਾਰਨਾ ਸੀ ਉਹਨੂੰ?
ਹਾਂ।
ਬਈ ਯਾਰ ਕੁੱਟਦਾ ਸੀ ਉਹਨੂੰ ਮੈਨੂੰ।
ਤੈਨੂੰ ਰੋਕਦਾ ਹੋਊ ਬਾਈ, ਰੋਕਦਾ ਸੀ? ਤੈਨੂੰ ਰੋਕਦਾ ਹੋਊਗਾ ਪੱਕਾ। ਤੂੰ ਉਹਦਾ, ਮੈਂ ਕਹਿੰਦੇ ਰਾਹ ਚੋਂ।
ਮੈਨੂੰ ਇੱਕ ਗੱਲ ਦੱਸ, ਤੇਰੇ ਕੋਲ ਜ਼ਮੀਨ ਹੈ ਨਹੀਂ, ਜਿਹੜੀ ਤੇਰੀ ਮਸ਼ੂਕ ਹੈ, ਚੱਲ ਬੰਦਾ ਜਿਹੜਾ ਮਾਰਿਆ ਉਹਦੇ ਕੋਲ ਕਿੰਨੀ ਜ਼ਮੀਨ ਹੈ?
ਹੈਗੇ ਬਈ 3-4 ਕਿੱਲੇ।
ਤਾਂ 3-4 ਕਿੱਲੇ। ਅੱਛਾ, ਤੇ ਉਹ ਨਾਂ ਕਿਹਦੇ ਹੈ?
ਉਹ ਬਈ ਬਹੂ ਦੇ ਮੇਰੀ ਦੇ।
ਫਿਰ ਬਹੂ ਦੇ ਨਾਂ ਹੈ। ਮੇਰੇ ਸਾਲੇ ਜ਼ਮੀਨ ਪਿੱਛੇ ਮਾਰਿਆ ਇਹਨੇ।
ਹਾਂ।
ਹਾਂ, ਇਹਨੇ ਕੋਈ ਉਹਦੇ ਪਿੱਛੇ ਨਹੀਂ ਮਾਰਿਆ, ਜ਼ਮੀਨ ਪਿੱਛੇ ਮਾਰਿਆ ਹੈ।
ਅੱਛਾ।
ਤੈਨੂੰ ਮਾੜੀ 3 ਕਿੱਲੇ ਆਉਂਦੇ ਨੇ ਬਹੂ ਨੂੰ।
ਕਿੰਨੀ ਜ਼ਮੀਨ ਹੁੰਦੀ ਇਹਨੂੰ? 3 ਕਿੱਲੇ। ਕਿੰਨੇ ਦਾ ਕਿੱਲਾ ਇੱਕ?
ਬਈ ਹੈਗੇ 2-2.5 ਕਰੋੜ ਦਾ ਰੋਡ ਤੇ ਹੈ।
2 ਕਰੋੜ ਦੇ ਲਾ ਕੇ ਚੱਲ ਤੂੰ।
2 ਕਰੋੜ ਦਾ।
6 ਕਰੋੜ ਦੀ ਜਗ੍ਹਾ।
ਪ੍ਰਾਪਰਟੀ ਹੈ।
ਹੋਰ ਪਲਾਟ ਪਲੂਟ, ਫਲੈਟ ਫਲੂਟ ਕਿੰਨੇ ਹੋਊਗਾ ਬਾਈ?
ਕੁਛ ਨਹੀਂ ਹੈਗਾ। ਪਿਆਰ ਪੂਰ ਦਾ।
ਨਹੀਂ ਨਹੀਂ, ਪਿਆਰ ਤਾਂ ਕੀ ਕਰਦਾ ਹੈ? ਪਲਾਟ ਪਲੂਟ ਕਿੰਨੇ ਨੇ ਕੋਲੇ ਬਹੂ?
ਹੰਡਿਆਏ ਚੌਂਕ ਦੇ ਥੱਲੇ 8 ਕਰੋੜ ਦਾ ਪਲਾਟ ਹੈ।
8 ਕਰੋੜ ਦਾ ਪਲਾਟ, 8 ਕਰੋੜ ਦਾ। ਕਿੰਨੇ ਪਲਾਟ ਆ?
ਇੱਕ ਹੀ ਹੈ ਬਾਈ।
8 ਕਰੋੜ ਦੇ ਬਾਈ 6 ਕਰੋੜ ਕਿੰਨਾ ਹੋ ਗਿਆ? 14 ਕਰੋੜ ਹੋ ਗਿਆ। 14 ਕਰੋੜ ਦੀ ਪ੍ਰਾਪਰਟੀ ਆਉਂਦੀ ਸੀ ਜਨਾਨੀ ਨੂੰ, ਉਹਦੇ ਪਿੱਛੇ ਨੇ ਮਾਰਿਆ। ਤੇ ਬੰਦਾ ਭਗਤ ਸੀ, ਝੂਠ ਨਾ ਮਾਰੀ, ਬੰਦਾ ਕਿਹੋ ਜਿਹਾ ਸੀ?
ਬਾਹਲਾ ਭਗਤ ਬਾਈ।
ਹੈਂ?
ਦਿਹਾੜੀ ਕਰਦਾ ਸੀ ਵਿਚਾਰਾ।
ਨਹੀਂ, ਉਹ ਦਿਹਾੜੀ ਕਿਵੇਂ ਕਰਦਾ? ਕਿਉਂ ਫੁੱਦੂ ਬਣਾਈ ਜਾਂਦਾ?
ਦਿਹਾੜੀ ਕਿਵੇਂ ਕਰਦਾ?
ਜਿਹਦੇ ਕੋਲ 14 ਕਿੱਲੇ, 14 ਕਰੋੜ ਦੀ ਪ੍ਰਾਪਰਟੀ ਫਿਰ ਤੂੰ ਦਿਹਾੜੀ ਕਿਉਂ ਕਹਿੰਦਾ?
ਯਾਰ, ਨਰਮ ਸੀ ਉਹ ਵਿਚਾਰਾ।
ਫਿਰ ਦਿਹਾੜੀ ਝੂਠ ਕਿਉਂ ਬੋਲਦਾਗਾ?
ਤੂੰ ਆਪ ਹੀ
ਇਹ ਬਾਉਂਦਰ ਰਿਹਾ ਆਪੇ।
ਇਹ ਬਚਪਨ ਬਿਜ਼ਨਸ ਕਰਦਾ ਸੀਗਾ।
ਬਿਜ਼ਨਸ ਕਾਹਦਾ ਸੀਗਾ?
ਬੰਦੇ ਦਾ?
ਸਹੀ ਦੱਸ, ਸੱਚ ਦੱਸ, ਕੋਈ
ਜਿਹੜਾ ਮਾਰਿਆ।
ਹਾਂ, ਹਾਂ।
ਜਿਹੜਾ ਬੰਦਾ
ਹਾਂ, ਹਾਂ।
ਸੱਚ ਦੱਸੀ, ਕੋਈ ਦਿਹਾੜੀ ਨਾ ਕਹੀ।
14 ਕਰੋੜ ਤਾਂ ਬਾਈ ਜ਼ਮੀਨ ਉਹਦੇ ਕੋਲ ਪ੍ਰਾਪਰਟੀ ਸੀ ਬੰਦੇ ਦੀ।
ਪ੍ਰਾਪਰਟੀ ਡੀਲਿੰਗ ਦਾ ਕੰਮ ਸੀ।
ਠੀਕ ਆ। ਹੁਣ ਮੰਨੀ ਫੁੱਟੀ ਜਾਂਦਾ ਨਾ।
ਹਾਂ, ਹੋਰ ਵੀ।
ਯਾਰ ਮੈਂ ਵੀ, ਅੱਛਾ, ਤੇ ਤੇਰੀ ਸੈਟਿੰਗ ਕਿਵੇਂ ਹੋਈ ਉਹਦੇ ਨਾਲ, ਜਨਾਨੀ ਨਾਲ?
ਚਾਹ ਲਿਆ ਦੋ।
ਚਾਹ ਨੂੰ ਮੇਰਾ ਸਾਲਾ ਗੱਡੀ ਨਾਲ ਆਇਆ ਉਰੇ।
ਦੰਨਿਆ।
ਗੱਡੀ ਨਾਲ ਆਇਆ ਉਰੇ।
ਬਈ ਲਿਆ ਦੋ।
ਮੈਨੂੰ ਇਹ ਦੱਸ, ਇਹ ਮਾਰ ਤਾਂ ਇੱਕ ਦੋ ਮਾਰੋ ਮੁੱਕੀਆਂ ਦੇ ਯਾਰ।
ਆਪਾਂ ਕਾਨੂੰਨ ਹੱਥ 'ਚ ਨਹੀਂ ਲੈਂਦੇ।
ਮੈਨੂੰ ਇਹ ਦੱਸ ਵੀ ਜਿਹੜੀ ਉਹ ਜਨਾਨੀ ਹੈ, ਠੀਕ ਹੈ, ਜਨਾਨੀ ਦੇ ਟੱਚ ਕਿਵੇਂ ਆਈ, ਕਿੱਥੇ ਮਿਲੇ?
ਬਈ ਬਸ ਹੋ ਗਏ ਫੇਸਬੁੱਕ ਤੇ ਬਈ।
ਅੱਛਾ, ਫੇਸਬੁੱਕ ਤੇ।
ਹਾਂ ਬਈ।
ਜਿਹੜੀ ਜਨਾਨੀ ਨਾਲ ਮਤਲਬ ਇਹਨੇ ਫੇਸਬੁੱਕ ਤੇ ਸੈਟਿੰਗ ਕੀਤੀ, ਕਿਵੇਂ ਉਹਨੂੰ ਗੱਲਾਂ ਗੁੱਲਾਂ 'ਚ ਕਿਵੇਂ ਲਿਆਇਆ? ਉਹ ਬੰਦਾ ਸੋਹਣਾ ਸੁਨੱਖਾ ਹੋ ਸਕਦਾ ਹੈ ਨਾ। ਇਹਦੀ ਆਈਡੀ ਦੇਖੀ ਓਏ?
ਬਈ ਮੈਂ ਫੋਟੋਆਂ ਐਡੀਟਿੰਗ ਕਰਕੇ।
ਇਹ ਜਿਹੜੀ ਲੁੱਕ ਇਹਦੀ ਮੈਨੂੰ ਸੋਹਣਾ ਲੱਗਦਾ, ਗੋਰਾ, ਜਿਵੇਂ ਗੋਰਾ ਗਾਰਾ ਚਿੱਟਾ ਜਿਹਾ ਲੱਗਦਾ ਇਹ।
ਐਡੀਟਿੰਗ ਕਰਕੇ।
ਇਹਦੀ ਆਈਡੀ ਖੋਲੀ ਇੰਸਟਾ ਦੀ?
ਯਾਰ ਆਪਾਂ ਨੇ ਟਿੰਡੇ ਯਾਰ ਆਪਾਂ ਨੇ ਟਿੰਡੇ ਲੈਣੇ।
ਉਹ ਮੈਂ ਦੇਖ ਤਾਂ ਲਈਏ। ਉਹ ਲੋਕਾਂ ਨੂੰ ਦਿਖਾਵਾਂਗੇ ਤਾਂ ਸਹੀ।
ਪਿੱਛੇ ਆਪਾਂ ਕਿਸੇ ਦਾ ਪਰਦਾ ਨਾ ਯਾਰ, ਆਪਾਂ ਮੂੰਹ ਬੰਨਿਆ ਹੋਇਆ, ਆਪਾਂ ਕਾਹਦੇ ਪਿੱਛੇ ਯਾਰ ਬੂਟੇ?
ਯਾਰ ਫੋਟੋ ਪਾਵਾਂਗੇ ਅਗਲੇ ਦੀ।
ਤੈਨੂੰ ਨਾਲੇ ਮੈਂ ਕਿੰਨੇ ਵਾਰੀ ਕਿਹਾ ਕਾਨੂੰਨ ਹੱਥ 'ਚ ਨਹੀਂ ਲੈਣਾ, ਆਪਣਾ ਕੰਮ ਹੈ ਲੋਕਾਂ ਨੂੰ ਸਬੂਤ
ਦਿਖਾਓ ਆਪਣਾ ਕਿੱਥੇ ਦੱਬੀ ਹੈ, ਫੜ ਕੇ ਲੈ, ਫੜ ਕੇ।
ਬਈ ਯਾਰ ਉਰੀ।
ਓਏ ਯਾਰ ਕਾਹਨੂੰ ਯਾਰ, ਮੁਸ਼ਕ ਮਾਰਦੀ ਉੱਥੇ, ਮੁਸ਼ਕ ਮਾਰਦੀ ਹੈ।
ਖੜਾ ਹੋ, ਖੜਾ ਹੋ, ਖੜਾ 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 ਕਰ ਇਹਨੂੰ, ਖੜਾ ਕਰ ਇਹਨੂੰ।
ਖੜਾਓ।
ਸਾਲਾ ਆਇਆ ਬੈਠਾ ਜਿਵੇਂ ਇੱਥੇ ਰਾਜੇ ਦੀ ਕੁਰਸੀ ਤੇ ਬੈਠਾ।
ਪਿਆ ਦੋ ਬਾਈ।
ਪਾਣੀ।
ਕਿਉਂ ਪਾਣੀ ਕਿਉਂ? ਤੈਨੂੰ ਬੜਾ ਤੂੰ ਕੀਤਾ ਹੈਗਾ।
ਬੰਦਾ ਮਾਰਿਆ ਗਿਆ ਯਾਰ, ਸ਼ਰੀਫ ਬੰਦਾ ਤੈਨੇ ਹੈ ਇੱਕ ਜ਼ਮੀਨ ਪਿੱਛੇ।
ਓ ਬਾਈ ਛਡਾ ਦੇ ਓਏ।
ਕਿਉਂ ਛਡਾ ਦੇ?
ਰੱਬ ਟਿਕ ਜਾ ਉਰੀ।
ਮੈਂ ਉਹ ਮੈਥੋਂ ਬਾਹਰ ਕਿਵੇਂ ਜਾ ਵੜੂਗਾ? ਹੈ?
ਭਾਈ ਆ ਇਹਦਾ।
ਮੈਥੋਂ ਬਾਹਰ ਕਿਵੇਂ ਜਾ ਵੜੂਗਾ? ਉਹ ਮੇਰਾ ਭਾਈ ਆ, ਉਹ ਪੱਠੇ ਲੈਣ ਆਏ ਸੀ।
ਇਕੱਠੇ।
ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਹੈ, ਅਸੀਂ ਫੜੇ ਜਾਂਦੇ ਤੇ ਤੂੰ ਭੱਜ ਜਾਂਦਾ, ਅਗਲੇ ਨੇ ਸਾਨੂੰ ਕਹਿਣਾ ਵੀ ਤੁਹਾਡੇ ਇੱਥੇ ਖੇਤ ਲਾਸ਼ ਮਿਲੀ ਹੈ।
ਹੈ, ਇੱਕ ਮਿੰਟ ਆ, ਹੁਣ ਅਗਲਾ ਕਹਿੰਦਾ, ਇੱਕ ਮਿੰਟ ਬਾਈ, ਇੱਧਰ ਕਰੀ ਬੂਟੇ।
ਹਾਂ।
ਜਿਹੜਾ ਬੰਦਾ ਵਿੱਚ ਕਮੈਂਟਾਂ 'ਚ ਭੌਂਕਦਾ ਵੀ ਇਹ ਕਰਨੇ ਕਰਦੇ ਨੇ, ਬਾਈ ਪਤਾ ਕੀ ਹੈ, ਖੇਤ ਵਾਲੇ ਦਾ ਕਸੂਰ ਨਹੀਂ ਹੁੰਦਾ। ਹੁਣ ਜਿਵੇਂ ਬਾਈ ਦੀ ਥੋੜੀ ਜ਼ਮੀਨ ਹੈ ਹਨਾ, ਠੀਕ ਹੈ, ਤੇ ਬਾਈ ਹੈ, ਤੇ ਹੁਣ ਮੇਰੀ ਗੱਲ ਸੁਣੋ, ਉੱਥੇ ਕੋਈ ਬਾਈ ਆ ਕੇ ਲੰਘਦੀ ਸੜਕ ਤੇ ਹੈ, ਕੋਈ ਚਿੱਟਾ ਲਾਉਂਦਾ ਬਾਈ, ਉੱਥੇ ਕੁਝ ਹੋ ਗਿਆ, ਬਾਈ ਹੋਰੀਆਂ ਤਾਂ ਬਾਈ ਯਾਰ ਸੋਚ ਰਹੂਗੀ ਇਹ।
ਹਾਂ।
ਠੀਕ ਹੈ ਬਾਈ, ਇਹ ਗੱਲ ਕਹਿਣੇ ਵੀ ਸਾਡਾ ਹੁੰਦਾ ਇੱਕ ਐਵੇਂ ਸਿਸਟਮ ਆ ਵੀ ਯਾਰ ਹਨਾ, ਲੋਕਾਂ ਨੂੰ ਅਸੀਂ ਦੱਸਦੇ ਹੁੰਨੇ ਆ। ਹੁਣ ਇਹ ਬੰਦਾ ਉਰੇ ਕਰਤੂਤਾਂ ਕਰੀ ਜਾਂਦਾ ਹੈ, ਖੇਤ ਵਾਲੇ ਦਾ ਕੋਈ ਕਸੂਰ ਨਹੀਂ। ਲੋਕ ਕਹਿੰਦੇ ਖੇਤ ਵਾਲੇ ਦਾ ਕਸੂਰ ਹੈ ਜੀ, ਖੇਤ ਵਾਲਾ ਕੀ ਕਰੇ? ਖੇਤ ਵਾਲਾ ਹਰ ਟਾਈਮ ਉੱਥੇ ਬੈਠਾ ਰਹੇ ਯਾਰ ਤੁਹਾਡੇ ਵਾਸਤੇ ਹੈ? ਇੱਕ ਗੱਲ ਦੱਸ ਮੈਨੂੰ, ਤੂੰ ਮੈਨੂੰ ਬੰਦਾ ਦੱਸ ਯਾਰ ਕਿ ਹੁਣ ਤੇਰੇ ਦੀ ਰੀਝ ਇਕੱਲੀ ਪ੍ਰਾਪਰਟੀ ਤੱਕ ਸੀ? ਸਹੀ ਦੱਸ, ਕੋਈ ਪਿਆਰ ਨਹੀਂ?
ਉਹ ਬਾਈ ਸੰਬੰਧ ਵੀ ਹੁੰਦੇ ਆ।
ਸੰਬੰਧ ਹੈਗੇ ਆ, ਸੰਬੰਧ ਹੋਣੇ।
ਪਤਾ ਕੀ ਹੈ, ਸਰੀਰਕ ਸੰਬੰਧਾਂ ਤੱਕ ਮਤਲਬ ਹੁੰਦਾ ਹੈ ਬੰਦੇ ਉਹਨਾਂ ਦੇ ਪੈਸੇ ਹਾਂ, ਬਣਾਏ ਸੀ।
ਸੰਬੰਧ ਬਣਾਉਂਦੇ ਆ ਇਹ। ਹੈ।
ਤੇ ਉਹਦੇ ਬੱਚੇ ਕਿੰਨੇ ਆ?
ਨਸ਼ਾ ਕੀ ਕਰਦਾ ਓਏ?
ਇਹਨੂੰ ਦੋ ਤਿੰਨ ਬਈ।
ਉਹਦੇ ਤਿੰਨ ਹੈ।
ਨਸ਼ਾ ਹੀ ਕਰਦਾ, ਨਸ਼ਾ ਪੁੱਛ ਇਹਨੂੰ, ਨਸ਼ਾ।
ਨਸ਼ਾ ਹੀ ਕਰਦਾ ਹੈ। ਨਸ਼ਾ ਤਾਂ ਕੀਤਾ, ਨਸ਼ਾ ਕਰਕੇ ਬੰਦੇ ਨੇ ਮਾਰਿਆ ਹੈ।
ਨਸ਼ਾ ਕਰਕੇ ਬੰਦੇ, ਮੈਂ ਇੱਕ ਗੱਲ ਦੱਸਦਾ।
ਸਮਾਨ ਲੈ।
ਮੈਂ ਬੂਟੇ ਦੇ ਤੈਨੂੰ ਇੱਕ ਗੱਲ ਦੱਸਦਾ, ਦਲੇਰੀ ਨਹੀਂ ਆਉਂਦੀ ਬੰਦੇ 'ਚ ਨਸ਼ੇ ਤੋਂ ਬਿਨਾ।
ਨਸ਼ਾ ਕੀ ਕੀਤਾ ਸੀਗਾ?
ਸਮਾਨ ਲਾਉਣਾ ਬਈ।
ਅੱਛਾ, ਤੇ ਉਹਨੂੰ ਮਾਰਿਆ ਕਿਵੇਂ? ਤੀ ਜਾ ਕੇ ਮਾਰਿਆ ਸੀਗਾ?
ਹਾਂ ਬਈ।
ਕਿਵੇਂ?
ਹੁਣ ਪਹਿਲਾਂ ਮੈਂ ਕਹਿੰਦਾ ਮੈਂ ਵੀ ਮੈਂ ਮੁੜ ਕੇ ਹੁਣ ਤੇਰੀ ਬਹੂ ਕੰਨੀ ਝਾਕਦਾ ਨਹੀਂ। ਉਹ ਕਹਿੰਦਾ ਵੀ ਠੀਕ ਹੈ, ਮੁੜ ਕੇ ਝਾਕੀਂ ਨਾ। ਜਦੋਂ ਉਹਨੇ ਪਰਾਂ ਮੂੰਹ ਕਰਿਆ, ਮਤਲਬ ਖੰਜਰ ਸੀ ਬਈ, ਪੇਟ 'ਚ ਮਾਰਿਆ।
ਇਕੱਲਾ ਸੀ ਕਿ ਦੋ ਜਣੇ ਸੀਗੇ?
ਅਰੇ ਹੈਗੇ ਤਿੰਨ ਚਾਰ ਜਣੇ ਬਈ।
ਬਸ ਇਕੱਲਾ ਬੰਦਾ ਮਰਦੇ ਨਹੀਂ ਬਾਈ।
ਤੈਨੂੰ ਦੱਸਿਆ ਤਾਂ ਹੈਗਾ ਮੈਂ, ਇਹ ਟੋਕਰੇ 'ਚ ਪਾ ਕੇ ਲਿਆਇਆ ਹੋਊਗਾ ਜਾਂ ਤਾਂ ਇਹ ਹੋਊਗਾ ਸਿਸਟਮ।
ਕਾਹਦੇ ਆਏ ਸੀ?
ਅਸੀਂ ਟੁਕੜੇ ਟੁਕੜੇ।
ਕਾਹਦੇ ਆਏ ਸੀ?
ਬੋਰੀ 'ਚ ਪਾ ਲਏ ਸੀ।
ਨਹੀਂ, ਲੈ ਕੇ ਕਿੱਥੇ ਆਏ ਸੀਗੇ?
ਸਕੂਟੀ ਤੇ ਬਈ।
ਹੈ? ਅੱਛਾ, ਸਕੂਟਰ ਤੇ ਲੈ ਕੇ ਆਏ ਸੀਗੇ।
ਸਕੂਟਰੀ ਤੇ ਕਿਵੇਂ ਲਿਆਇਆ? ਬੋਰੀ ਚ ਪਾਈ ਸੀ?
ਚ ਪਾ ਕੇ ਬਈ, ਲੱਤ ਕਿਤੇ।
ਦੱਸ ਯਾਰ, ਕੋਈ ਬੰਦਾ ਯਾਰ ਬਾਈ, ਅੱਜ ਕੱਲ੍ਹ ਆਹ ਟਾਈਮ ਰਹਿ ਗਿਆ ਯਾਰ।
ਸ਼ਰੀਫ ਬੰਦਾ ਯਾਰ ਉਹ, ਤੂੰ ਇੱਕ ਜਨਾਨੀ ਪਿੱਛੇ, ਇੱਕ ਉਹਦੇ ਪਿੱਛੇ ਉਹਦੇ ਕਿੰਨੇ ਜਵਾਕ ਹੈ ਤੇਰੀ ਜਿਹੜੀ ਮਸ਼ੂਕ ਆ, ਉਹਦਾ ਜਿਹੜਾ ਬੰਦਾ?
ਤਿੰਨ ਬਈ।
ਤਿੰਨ, ਉਹ ਤਿੰਨ ਦੇ ਦੇਖੀ ਬਾਪ ਰੋਲਤਾ, ਉਹ ਤੈਨੇ ਤੇਰਾ ਬਾਪ ਖੋ।
ਉਹਦੀ ਬਾਈ ਹੋਰ ਵੀ ਰਿਲੇਸ਼ਨ ਹੋਣੇ ਕਿਸੇ ਨਾਲ। ਤੇਰੇ ਕਿੰਨੇ ਜਨਾਨੀਆਂ ਨਾਲ ਰਿਲੇਸ਼ਨ ਹੈ?
ਉਹ 14 ਕਰੋੜ ਦੀ ਪ੍ਰਾਪਰਟੀ ਦੀ ਮਾਲਕ ਹੈ।
ਇਹਨੂੰ ਪੁੱਛੀ।
ਤੇਰੇ ਫਿਜ਼ੀਕਲ ਨਾਲ ਉਹਦੇ
ਇਹਦੇ ਬਾਈ ਹੋਰਾਂ ਨਾਲ ਵੀ ਹੋਣਗੇ।
ਲਿਆ ਦੇ ਬਾਈ ਬਣ ਕੇ।
ਖੜਾ।
ਓ ਯਾਰ ਖੁਰ।
ਇਹਨੂੰ ਪੁੱਛੀ ਮਾੜਾ, ਇਹਦੇ ਕਿੰਨੇ ਨਾਲ ਰਿਲੇਸ਼ਨ ਹੋਰਾਂ ਨਾਲ, ਪੁੱਛੀ।
ਹੈਂ?
ਪੁੱਛੀ।
ਬਈ ਹੈਗੀ ਇੱਕ ਦੋ। ਤੁਹਾਡੀ ਕਰਾ ਦੂੰ ਬਾਈ ਬਣ ਕੇ।
ਯਾਰ ਮੇਰੀ ਗੱਲ ਸੁਣ ਲੈ, ਟਿਕ ਜਾ ਉਰੀ।
ਗੱਲ ਸੁਣ ਓਏ।
ਸਮਾਨ ਲਾਉਣਾ।
ਗੱਲ ਸੁਣ ਲੈ ਇੱਕ ਮਿੰਟ। ਨਾਂ ਹੈ ਸਾਡਾ ਪਿੰਡ 'ਚ।
ਇੱਕ ਮਿੰਟ। ਤੈਨੂੰ ਐਂ ਲੱਗਦਾ ਵੀ 14 ਕਰੋੜ ਦੀ ਪ੍ਰਾਪਰਟੀ ਵਾਲੀ ਤੇਰੇ ਤੇ ਖੜੀ ਹੋਊ? ਹੈਂ?
ਹਾਂ।
ਤੇਰੇ ਤੇ ਤੂੰ ਨਸ਼ਾ ਤੂੰ ਕਰਦਾ ਹੈ, ਹੌਲੀ ਹੌਲੀ ਤੂੰ ਹੁਣ ਤਾਂ ਤੂੰ ਨਸ਼ੇ ਕਰਕੇ ਉਹਨੂੰ ਐ ਹੁੰਦਾ ਵੀ ਹਾਂ ਹਨਾ, ਪਿਆਰ ਕਰਦਾ ਹੈ, ਨਾਲੇ ਤੂੰ ਜੇਲ੍ਹ 'ਚ ਜਾਏਂਗਾ, ਦੋਨੇ ਗਏ, ਠੀਕ ਹੈ।
ਬਾਈ, ਹੁਣ ਦੋਨੇ ਜੇਲ੍ਹ 'ਚ ਜਾਣਗੇ।
ਤੂੰ ਪਿਆਰ ਕਰਦਾ ਹੀ, ਠੀਕ ਹੈ, ਮੈਂ ਮੰਨਿਆ, ਪਰ ਤੂੰ ਯਾਰ ਤੂੰ ਤਿੰਨ ਜਵਾਕਾਂ ਦਾ ਬਾਪ ਤਾਂ ਨਾ
ਹਰਮਨ ਯਾਰ, ਪੰਜਾਬ ਦੇ ਹਾਲਾਤ ਬਾਈ ਐਂ ਕਦੋਂ ਹੋ ਗਏ ਆ? ਦੱਸੀ ਮਾੜਾ ਯਾਰ ਵੀਡੀਓ 'ਚ ਯਾਰ।
ਹਾਲਾਤ ਗਲਤੀਆਂ ਦੱਸਾਂ ਮੈਂ, ਅਗਲਾ ਕਹਿੰਦਾ ਗਲਤੀ ਫਲਾਣੇ ਦੀ, ਸਰਕਾਰਾਂ ਦੀ ਗਲਤੀ ਹੈ। ਗਲਤੀ ਕਿਸੇ ਦੀ ਗਲਤੀ ਨਹੀਂ, ਗਲਤੀ ਆਪਦੀ ਹੈ। ਮੈਂ ਚਿੱਟੇ ਵਾਲੇ ਬੰਦਿਆਂ 'ਚ ਵੀ ਬੈਠਾ, ਦਾਰੂ ਵਾਲਿਆਂ 'ਚ ਵੀ ਬਹਿਣਾ, ਫੀਮ ਭੁੱਕੀ ਸਮੈਕ ਵਾਲਿਆਂ 'ਚ ਵੀ ਬੈਠਾ।
ਹਾਂ।
ਪਰ ਮੇਰੀ ਜੀਭ ਦਾ ਸਵਾਦ ਹੈ, ਜੇ ਮੈਂ ਕੰਟਰੋਲ ਕਰੂੰ ਤਾਂ ਰੁਕ ਜੂ। ਜੇ ਹੁਣ ਮੈਂ ਕਹੂੰਗਾ ਬਾਈ ਲੈ ਲਿਆ ਯਾਰ, ਧੱਕੇ ਨਾਲ ਕੋਈ ਮੂੰਹ 'ਚ ਤਾਂ ਨਹੀਂ ਪਾਉਂਦਾ।
ਨਾ।
ਠੀਕ ਹੈ, ਹੁਣ ਜੇ ਮੈਂ ਕਹਾਂ ਵੀ ਮੈਥੋਂ ਮੌੜ ਨੇ ਕਤਲ ਕਰਾ ਲਿਆ, ਮੈਥੋਂ ਆਹ ਬਾਈ ਨੇ ਕਤਲ ਕਰਾ ਲਿਆ ਜਾਂ ਬੂਟੇ ਨੇ ਕਤਲ ਕਰਾ ਲਿਆ, ਜੇ ਮੇਰੀ ਪਰਮਿਸ਼ਨ ਹੋਊ, ਜੇ ਮੇਰੇ ਅੰਦਰ ਆਇਆ ਹੋਊਗਾ ਵੀ ਮੇਰਾ ਨਾਂ ਆਊਗਾ, ਮੇਰਾ ਨਾਂ ਚੱਲੂਗਾ, ਫੇਰ ਹੀ ਮਾਰੂੰ ਮੈਂ। ਠੀਕ ਹੈ, ਅਗਲਾ ਕਹਿੰਦਾ ਜੇ ਹੋ ਗਿਆ, ਵਾਹ ਹੋ ਗਿਆ। ਬਾਈ ਹੁਣ ਇਹਨੇ ਦੇਖ ਆਪਦੇ ਲਾਲਚ ਨੂੰ ਕਰਿਆ।
ਡੱਬੀ ਲਿਆ ਦੇ।
ਅਰੇ, ਇਹਨੇ ਆਪਦੇ ਲਾਲਚ ਨੂੰ ਕਰਿਆ ਗਾ ਇਹਨੇ ਹੁਣ, ਠੀਕ ਹੈ, ਹੁਣ ਤੂੰ ਆਪ ਸੋਚ, ਇਹਨੇ ਆਪਦੇ ਲਾਲਚ ਨੂੰ ਕਰਿਆ। ਹੁਣ ਇਹਨੂੰ, ਹੁਣ ਤੈਨੂੰ ਲੱਗਦਾ ਵੀ ਉਹ ਜਨਾਨੀ ਤੇਰੇ ਤੇ ਖੜ ਜੂਗੀ? ਨਹੀਂ ਖੜਦੀ ਯਾਰ।
ਬਾਈ, ਉਹੀ ਸਜ਼ਾ ਦਵਾਊ ਇਹਨੂੰ।
ਤੂੰ ਅੰਦਰ ਜਾਏਗਾ।
ਉਹ ਸਜ਼ਾ ਦਵਾਊ, ਉਹਦਾ ਕੱਖ ਨਹੀਂ ਹੋਣਾ।
ਹੋਊ, ਖਿਲਾਫ ਹੋਊ।
ਬਾਈ, ਖਿਲਾਫ ਕੀ, ਉਹ ਤਾਂ 50 ਲੱਖ ਦੇ ਦੂਗੀ।
ਹੁਣ ਮੇਰੀ ਗੱਲ ਸੁਣਾ, ਇਹਦੇ ਹੋਊਗੀ ਉਹ ਖਿਲਾਫ।
50 ਲੱਖ ਦੇ ਕਿੰਨੇ ਨਿਬੜ ਜੂ, ਉਹਦਾ ਨਿਬੇੜ ਲੂਗੀ ਯਾਰ।
ਬਈ ਯਾਰ ਡੱਬੀ ਦੇ ਦੇ।
ਲੈ ਬਸ ਓਕੇ ਆ ਕੰਮ, ਠੀਕ ਹੈ।
ਬਾਈ, ਐਂ ਕਰ, ਵੀਡੀਓ ਸ਼ੇਅਰ ਕਰੋ ਯਾਰ, ਮਾੜਾ ਯਾਰ। ਹਾਂ।
ਪਤਾ ਲੱਗ ਜੇ ਅਸੀਂ ਖੜੇ ਆ ਪਿੰਡ ਛਾਹੜ ਤੋਂ, ਜਦੋਂ ਆਪਾਂ ਚੱਠੇ ਨੂੰ ਜਾਂਦੇ ਆ, ਉੱਥੇ ਖੜੇ ਆ।
ਕਰ ਦਿਓ ਵੀਡੀਓ ਨੂੰ ਦੱਬ ਕੇ ਸ਼ੇਅਰ ਮਿੱਤਰੋ।
ਫਿਲਮ ਬਣਾਈ ਆ ਬਾਈ, ਕਾਹਦੇ ਵਾਸਤੇ ਬਣਾਈ ਆ, ਦੱਸੋ ਯਾਰ।
ਤੁਹਾਡਾ ਦਾਸ ਰਾਹੁਲ ਮੌੜ।
ਦੱਸੋ ਬਾਈ, ਮੌੜ ਕਾਹਦੇ ਵਾਸਤੇ ਫਿਲਮ ਬਣਾਈ?
ਕੀ ਚੱਕਰ ਹੈ? ਇਹ ਨਾ ਵਾਰਦਾਤਾਂ ਪਿੰਡਾਂ ਦੇ ਵਿੱਚ ਹੁੰਦੀਆਂ ਰਹਿੰਦੀਆਂ ਨੇ। ਆਪਦੇ ਘਰ, ਆਪਦੇ ਜਵਾਕਾਂ ਨੂੰ ਬਾਈ ਟਾਈਮ ਦਿਆ ਕਰੋ। ਜੇ ਤੁਸੀਂ ਆਪਦੇ ਪਰਿਵਾਰ ਨੂੰ ਟਾਈਮ ਦਿਓਗੇ ਤੇ ਹਰਮਨ ਤੂੰ ਬੋਲ ਮਾੜਾ ਜਿਹਾ।
ਖੇਤਾਂ 'ਚ ਪਤਾ ਅਸੀਂ ਕਾਹਤੋਂ ਬਣਾਉਣਾ ਬਾਈ ਮੋਟਰਾਂ ਤੇ? ਫਿਰ ਅਗਲਾ ਪਤਾ ਲੋਕ ਹੁਣ ਜਿਵੇਂ ਤੁਹਾਨੂੰ ਪਤਾ ਜ਼ਿਆਦਾਤਰ ਬਾਈ ਚਿੱਟੇ ਵਾਲਾ ਖੇਤਾਂ 'ਚ ਬਹਿੰਦਾ ਹੈ। ਜੇ ਕੋਈ ਮਾਰਨ ਦੱਬਣਾ
ਕਿਸੇ ਦੀਆਂ ਤਾਰਾਂ ਵੱਢ ਲਈਆਂ, ਕਿਸੇ ਦੀ ਚਰੀ ਵੱਢ ਕੇ ਲੈ ਗਏ, ਕਿਸੇ ਦੇ ਰਾਉਂਡ ਅਪ ਮਾਰਤੀ, ਕਿਸੇ ਦੀ ਚਰੀ 'ਚ ਘੁਸ ਗਏ।
ਬਾਈ, ਮੈਸੇਜ ਕੀ ਹੈ? ਮੈਸੇਜ ਦੱਸੋ।
ਮੈਸੇਜ ਇਹ ਹੈ ਵੀ ਯਾਰ ਹਨਾ, ਵੀ ਦੇਖੋ ਹੁਣ ਆਪਾਂ ਨੇ ਦਿਖਾਇਆ ਵੀ ਤਿੰਨਾਂ ਦਾ ਬਾਪ, ਤਿੰਨ ਪੁੱਤਾਂ ਦਾ, ਜਵਾਕਾਂ ਦਾ ਬਾਪ ਸੀ ਹਨਾ ਉਹ। ਤੇ ਉਹ ਇੱਕ ਜਨਾਨੀ ਆਸ਼ਕ ਪਿੱਛੇ, ਆਸ਼ਕ, ਜੇ ਜਨਾਨੀ ਨੇ ਪਿੱਛੇ ਲਾਇਆ, ਕੱਲਾ ਇਹ ਨਹੀਂ ਹੈਗਾ ਆਸ਼ਕ ਦੀ ਗਲਤੀ ਹੁੰਦੀ ਹੈ। ਜੇ ਜਨਾਨੀ ਨੇ ਪਿੱਛੇ ਲਾਇਆ ਹੁੰਦਾ ਬੰਦਾ, ਫੇਰ ਆਸ਼ਕ ਆਉਂਦਾ ਹੈ।
ਇਹ ਕੋਈ ਬਈ ਕਹਾਣੀ ਨਹੀਂ ਹੈਗੀ, ਇਹ ਤਾਂ ਅਸੀਂ ਕਾਲਪਨਿਕ ਹੈ, ਅਸੀਂ ਆਪਦੇ ਲਵੋਂ ਹੀ ਬਣਾਈ ਆ ਮਤਲਬ।
ਪਿੰਡ 'ਚ ਆਪਾਂ ਬਾਈ ਅਸੀਂ ਖੜੇ ਆ ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ।
ਕਿਉਂਕਿ ਅਸੀਂ ਪੰਜਾਬ ਦੇ ਵਿੱਚ ਇਹ ਸੇਧ ਦੇਣਾ ਚਾਹੁੰਦੇ ਆ ਵੀ ਪੈਸਾ
ਜਿਹੜੇ ਕਰਦੇ ਨੇ ਗਲਤ ਕਮੈਂਟ ਤਾਂ ਰਿਸ਼ਤਾ ਕਰ ਦਿਓ, ਕੋਈ ਚੱਕਰ
ਨਹੀਂ ਕਰਨਾ ਨਾ। ਦੇਖੋ ਯਾਰ, ਅਸੀਂ ਐਂ ਨਹੀਂ ਕਹਿੰਦੇ ਯਾਰ। ਵੀਡੀਓ ਵਧੀਆ ਲੱਗੀ।
ਵਿਦਵਾਨ।
ਮੇਨ ਅਸੀਂ ਪਤਾ ਕਾਹਤੋਂ ਕਰਦੇ ਖੇਤਾਂ 'ਚ, ਇਹੀ ਹੈ।
ਇਹ ਸਾਡੇ ਭਰਾਵਾ
ਜਿਵੇਂ ਬਾਈ ਪੱਠੇ ਵੱਢੀ ਜਾਂਦਾ।
ਕਿਸਾਨਾਂ ਨਾਲ ਜੁੜੇ।
ਨਹੀਂ, ਨਹੀਂ, ਇੱਧਰ ਨਹੀਂ, ਨਹੀਂ, ਇੱਧਰ। ਇਹ ਬਾਈ ਜਿਹੜਾ ਸਾਡਾ ਮੌੜ ਹੈ ਭਰਾ ਡਬਈ ਵਾਲਾ, ਸਾਡੇ ਬਾਈ ਮੇਰੀ ਪੂਰੀ ਸਪੋਰਟ ਕਰ ਰਿਹਾ, ਵਾਹਿਗੁਰੂ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਜਿਉਂਦਾ ਰਵੇ।
ਕਿਸਾਨੀ ਤੇ
ਤੇ ਇਹ ਬਾਈ, ਤੇ ਇਹ ਬਾਈ ਸਾਡਾ ਹੈਗਾ ਗਾ ਹਰਮਨ ਭਰਾ, ਇਹ ਵੀ ਸਾਡੀ ਪੂਰੀ ਸਪੋਰਟ ਕਰ ਰਹੇ ਆ।
ਮੈਂ ਤੈਨੂੰ ਦੱਸਦਾ। ਹੁਣ ਜਿਵੇਂ ਆਪਾਂ ਹਨਾ ਬਾਈ ਦੀ ਮੋਟਰ ਤੇ ਖੜੇ ਆ, ਠੀਕ ਹੈ, ਹੁਣ ਇੱਥੇ ਜਿਵੇਂ ਕੋਈ ਆ ਕੇ ਚਿੱਟੇ ਵਾਲਾ ਲਾ ਗਿਆ ਉਰੇ ਜਾਂ ਕੋਈ ਸਮਾਨ ਕਰ ਗਿਆ, ਹੁਣ ਕਸੂਰ ਤਾਂ ਬਾਈ ਦਾ ਵੱਜੂ, ਅਗਲਾ ਕਹੂਗਾ ਤੈਨੂੰ ਬਾਈ। ਹੁਣ ਬਾਈ ਯਾਰ ਥੋੜੀ ਉਰੇ ਖੜੂਗਾ। ਠੀਕ ਹੈ ਯਾਰ ਬਾਈ।
ਅਗਲੇ ਨੇ ਆਪਦੇ ਕੰਮਾਂ ਕਾਰ ਵੀ ਕਰਨੇ ਆ, ਹੋਰ ਵੀ।
ਤੇ ਵੀਡੀਓ ਕਰ ਦਿਓ ਸ਼ੇਅਰ, ਧੰਨਵਾਦ।
Thank you ਜੀ।